ਗੁਰਾਇਆ ਪੁਲਿਸ ਨੇ ਚੋਰੀ ਦੇ ਮੋਟਰਸਾਈਕਲ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਭਲਵਿੰਦਰ ਸਿੰਘ ਨੇ ਦੱਸਿਆ ਪੁਲਿਸ ਨੇ ਡੱਲੇਵਾਲ ਚੌਂਕ ਤੋਂ ਨਾਕੇਬੰਦੀ ਦੇ ਦੌਰਾਨ ਇੱਕ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਤੋਂ ਮੋਟਰਸਾਈਕਲ ਦੇ ਪੇਪਰ ਮੰਗੇ ਤਾਂ ਉਹ ਆਪਣੇ ਪੇਪਰ ਨਹੀਂ ਦਿਖਾ ਸਕੇ ਜਿਨ੍ਹਾਂ ਤੋਂ ਪੁੱਛਗਿੱਛ ਕਰਨ ਤੇ ਸਾਹਮਣੇ ਆਇਆ ਕਿ ਇਹ ਮੋਟਰਸਾਈਕਲ ਉਹਨਾਂ ਨੇ ਫਗਵਾੜਾ ਤੋਂ ਚੋਰੀ ਕੀਤਾ ਹੈ ਜਿਨ੍ਹਾਂ ਦੇ ਖਿਲਾਫ ਥਾਣਾ ਗੁਰਾਇਆ 'ਚ ਚੋਰੀ ਦਾ ਮਾਮਲਾ ਦਰਜ ਕਰ ਲਿਆ ਹੈ ਫੜੇ ਗਏ ਨੌਜਵਾਨਾਂ ਵਿੱਚ ਇੱਕ ਦੀ ਪਛਾਣ ਗੁਰਪ੍ਰੀਤ ਸਿੰਘ ਉਰਫ ਗੋਪੀਵਾਸੀ ਰੁੜਕਾ ਕਲਾ ਅਤੇ ਦੂਜੇ ਦੀ ਆਕਾਸ਼ਦੀਪ ਸਿੰਘ ਆਕਾਸ਼ਵਾਸੀ ਸੰਗਠੇਸੀਆਂ ਥਾੜਾ ਗੁਰਿਆ ਬਸੋਈ ਹੈ ਜਿਨ੍ਹਾਂ ਤੋਂ ਹੋਰ ਪੁਸ਼ਗਿਸ਼ ਕੀਤੀ ਜਾ ਰਹੀ ਹੈ ਜੈਹਨ ਜੀ ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਕਮਨਪ੍ਰੀਤ ਸਿੰਘ ਖਾਕਰ ਤੇ ਸਾਡੇ ਡੀਐਸਪੀ ਸਾਹਿਬ ਸਰਵਰ ਸਿੰਘ ਬਲ ਸਰ ਡੀਐਸਪੀ ਸਾਹਿਬ ਫਲੋਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅੰਸਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ ਇਹਨਾਂ ਨੇ ਡੱਲੇ ਵਾਲੇ ਚੌਂਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਜਿਹੜਾ ਬਰਾਮਦ ਕੀਤਾ ਤੇ ਨਾਲ ਦੋ ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਫਗਵਾੜੇ ਵਾਲੇ ਸਾਈਡ ਤੋਂ ਚੋਰੀ ਕੀਤਾ ਸੀ ਜੀ SLA ਕੀ ਹੋਈ ਇਹ ਬੰਦੇ ਜਿਹੜਾ ਹੈਗਾ ਜੀ ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਰੋੜਕਾ ਕਲਾਂ ਤੇ ਦੂਸਰਾ ਹੈ ਜੀ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗਟੇਸੀਆਂ ਦੋ ਵਿਅਕਤੀ ਹੈਗੇ ਇਹਨਾਂ ਦੇ ਖਿਲਾਫ ਅਰਜ਼ੀ ਦਿੱਤਾ ਜੀ ਪਹਿਲਾਂ ਵੀ ਇਹਨਾਂ ਦਾ ਕੋਈ ਹੈਗਾ ਇਹ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਇਹਦੇ ਖਿਲਾਫ ਪਹਿਲਾਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ ਦੂਸਰੇ ਇਹਦੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਹੀਂ ਰਿਕਾਰਡ ਦੇ ਵਿੱਚ ਲੱਭਾਇਆ ਪਤਾ ਲੱਗਾ ਜੀ ਕਿੱਥੋਂ ਚੋਰੀ ਦੀ ਇਹ ਇਹਨਾਂ ਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ ਮਹੀਨਾ ਮਹੀਨਾ ਤੋਂ ਪਹਿਲਾਂ ਚੋਰੀ ਕੀਤਾ ਜੀ ਫਸਟੈਂਡ ਦੇ ਨੇੜੇੋਂ ਬੰਦੇ ਦੱਸਦੇ ਹੋਰ ਵੀ ਬਹੁਤ ਕੁਸ਼ਗਿਸ਼ ਕੀਤੀ ਜਾ ਰਹੀ ਹੈ ਜੀ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ ਇੱਕ ਦਿਨ ਦਾ ਮਿਲਿਆ ਇਹਨਾਂ ਤੋਂ ਕੋਸ਼ਿਸ਼ ਕਰਦੇ ਆਂ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਡ ਹੈ ਜਾਂ ਨਹੀਂ ਹੈਗੇ ਉਹ ਫਿਰ ਇਹਨਾਂ ਦੇ ਪੁਛਗਿਛ ਤੋਂ ਬਾਅਦ ਪਤਾ ਲੱਗੇ ਜੈਹਨ ਜੀ ਸਾਡੇ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਹਰਕਮਨਪ੍ਰੀਤ ਸਿੰਘ ਸਾਖ ਸਰ ਤੇ ਸਾਡੇ ਡੀਐਸਪੀ ਸਾਹਿਬ ਸਰ ਸੰਗਲ ਸਰ ਡੀਐਸਪੀ ਸਾਹਿਬ ਫਲੋਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅੰਸਰਾਂ ਨੂੰ ਕਾਬੂ ਕਰਨ ਦੇ ਸਬੰਧ ਵਿੱਚ ਸਾਡੀ ਪੁਲਿਸ ਪਾਰਟੀ ਜੋ ਏਐਸਆਈ ਹਰਪ੍ਰੀਤ ਸਿੰਘ ਦੇ ਨਾਲ ਸੀ ਇਹਨਾਂ ਨੇ ਡੱਲੇ ਵਾਲੇ ਚੌਂਕ ਤੋਂ ਇੱਕ ਮੋਟਰਸਾਈਕਲ ਚੋਰੀ ਕੀਤਾ ਹੋਇਆ ਸੀ ਜਿਹੜਾ ਬਰਾਮਦ ਕੀਤਾ ਤੇ ਨਾਲ ਦੋ ਜਿਹੜੇ ਹੈਗੇ ਦੋਸ਼ੀ ਉਹਨਾਂ ਨੂੰ ਕਾਬੂ ਕੀਤਾ ਜੀ ਤੇ ਇਹ ਜਿਹੜਾ ਹੈਗਾ ਮੋਟਰਸਾਈਕਲ ਇਹਨਾਂ ਨੇ ਪਗਵਾੜੇ ਸਾੜੀ ਸਾਈਡ ਤੋਂ ਚੋਰੀ ਕੀਤਾ ਸੀ ਜੀ ਸਲਾਕੀ ਹੋਈ ਜੀ ਬੰਦੇ ਜਿਹੜਾ ਹੈਗਾ ਜੀ ਇੱਕ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਪਰਵਿੰਦਰ ਸਿੰਘ ਰੋੜਕਾ ਕਲਾਂ ਤੇ ਦੂਸਰਾ ਹੈ ਜੀ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸੰਗਟੇਸੀਆਂ ਦੋ ਵਿਅਕਤੀ ਹੈਗੇ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ ਪਹਿਲਾਂ ਵੀ ਇਹਨਾਂ ਦਾ ਕੋਈ ਹੈਗਾ ਇਹ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਇਹਦੇ ਖਿਲਾਫ ਪਹਿਲਾਂ ਇੱਕ ਚੋਰੀ ਦਾ ਪਰਚਾ ਹੈ ਦਰਜ ਜੀ ਦੂਸਰੇ ਇਹਦੇ ਗੁਰਪ੍ਰੀਤ ਸਿੰਘ ਦੇ ਗੋਪੀ ਦੇ ਖਿਲਾਫ ਨਹੀਂ ਰਿਕਾਰਡ ਦੇ ਵਿੱਚ ਲੱਭਾਇਆ ਪਤਾ ਲੱਗਾ ਜੀ ਕਿੱਥੋਂ ਚੋਰੀ ਦੀ ਇਹ ਇਹਨਾਂ ਨੇ ਫਗਵਾੜਾ ਸਾਈਡ ਤੋਂ ਚੋਰੀ ਕੀਤਾ ਜੀ ਮਹੀਨਾ ਮਹੀਨਾ ਪਹਿਲਾਂ ਚੋਰੀ ਕੀਤਾ ਜੀ বাসਟੈਂਡ ਦੇ ਨੇੜੇ ਬੰਦ ਦਿੱਤਾ ਗਿਆ ਕੁਸ਼ਗਿਸ਼ ਕੀਤੀ ਜਾ ਰਹੀ ਹੈ ਜੀ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਹੈ ਇੱਕ ਦਿਨ ਦਾ ਮਿਲਿਆ ਤੇ ਇਹਨਾਂ ਤੋਂ ਕੋਸ਼ਿਸ਼ ਕਰਦੇ ਆਂ ਕੋਈ ਹੋਰ ਚੋਰੀ ਦੇ ਵਿੱਚ ਇਨਵੋਲਡ ਹੈ ਜਾਂ ਨਹੀਂ ਹੈਗੇ ਉਹ ਫੇਰ ਮੈਨੂੰ ਜੁਝਿਸ਼ ਤੋਂ ਬਾਅਦ ਪਤਾ ਲੱਗੇਗਾ